ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer Vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹਨਾ। ਤੇ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਹਿਲਾਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹਨਾ। ਜਿਹੜੇ ਸਾਡੀਆਂ ਵੀਡੀਓ ਹੁੰਦੀਆਂ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਅੱਜ ਆਪਾਂ ਹਨਾ ਅਚਾਰ ਪਾਉਣ ਲੱਗੇ ਸੀ ਮਿਰਚਾਂ ਦਾ। ਤੇ ਹਾਂਜੀ, ਹੁਣ ਆਪਾਂ ਮਿਰਚਾਂ ਲਈਆਂ ਸੀ, ਉਦਣ ਆਪਾਂ ਮਿਰਚਾਂ ਤੋੜੀਆਂ ਸੀ ਆਪਣੇ ਪਲਾਟ 'ਚ, ਧੋ ਕੇ ਧੋ ਕੇ ਆਪਾਂ ਸੁਕਾ ਲਈਆਂ। ਹੁਣ ਆਪਾਂ ਇਹਨਾਂ ਦੀ ਤੋੜਨੀਆਂ ਡੰਡੀਆਂ ਪਹਿਲਾਂ ਸਾਰੀਆਂ ਦੀਆਂ। ਆਪਾਂ ਸਾਰੀਆਂ ਮਿਰਚਾਂ ਦੀਆਂ ਡੰਡੀਆਂ ਤੋੜ ਲਈਆਂ ਤੇ ਹੁਣ ਆਪਾਂ ਇਹਨਾਂ ਵਿੱਚ ਦੇਵਾਂਗੇ ਚੀਰਾ। ਕੱਲੀ ਕੱਲੀ ਮਿਰਚ ਵਿੱਚ ਚੀਰਾ ਦੇਵਾਂਗੇ ਆਪਾਂ, ਇਸ ਤਰ੍ਹਾਂ ਕਰਕੇ ਸਾਰੀਆਂ ਮਿਰਚਾਂ ਚੀਰੇ ਦੇ ਲੈਣੇ। ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਲਾਈ ਜਾਣਾ, ਸਾਰੀਆਂ ਨੂੰ ਲਾ ਲੈਣਾ ਕੱਟ। ਬਹੁਤ ਹੀ ਆਸਾਨ ਤੇ ਬਹੁਤ ਹੀ ਟੇਸਟੀ ਅਚਾਰ ਬਣਦਾ ਤੇ ਸਾਲੋਂ ਸਾਲ ਤੱਕ ਖਾਓ ਤੇ ਖਰਾਬ ਨਹੀਂ ਹੁੰਦਾਗਾ। ਜਿੰਨਾ ਟਾਈਮ ਮਰਜ਼ੀ ਤੁਸੀਂ ਰੱਖ ਸਕਦੇ ਹੋ, ਜਦੋਂ ਮੁੱਕ ਗਿਆ ਫਿਰ ਤੁਸੀਂ ਪਾ ਲਓ ਅਚਾਰ। ਬਹੁਤ ਹੀ ਆਸਾਨੀ ਤਰੀਕੇ ਨਾਲ ਪੈ ਜਾਂਦਾ। ਆਪਣੇ ਤਾਂ ਘਰ ਦੀਆਂ ਮਿਰਚਾਂ ਸੀਗੀਆਂ ਇਹ ਲੱਗੀਆਂ ਹੋਈਆਂ, ਤੇ ਆਪਾਂ ਕਿਹਾ ਚੱਲ ਇਹਨਾਂ ਦਾ ਹੁਣ ਅਚਾਰ ਪਾ ਲਈਏ, ਹਨਾ। ਬਾਕੀ ਥੋੜ੍ਹੀਆਂ ਵਿੱਚ ਲਾਲ ਹੋਈਆਂ ਪਈਆਂ ਸੀ ਸਾਰੀਆਂ, ਆਪਾਂ ਕੁਛ ਮਿਕਸੀ 'ਚ ਗ੍ਰਾਈਂਡ ਕਰਕੇ ਰੱਖ ਲਈਆਂ ਤਾਂ ਜੋ ਆਪਾਂ ਸਬਜ਼ੀ ਸੁਬਜ਼ੀ ਪਾਉਣ ਨੂੰ ਪਾਉਣ ਵਧੀਆ ਰਹਿਣ। ਘਰ ਦੀਆਂ ਮਿਰਚਾਂ ਕਿਸੇ ਵੱਧ ਕੱਟ ਲੱਗ ਜਾਂਦਾ, ਇੱਦਾਂ ਤਾਂ ਕੁਛ ਨਹੀਂ ਹੁੰਦਾ ਗਾ, ਕਈਆਂ 'ਚ ਵੱਧ ਲੱਗ ਜਾਂਦਾ ਕੱਟ, ਕਈਆਂ 'ਚ ਘੱਟ ਕੱਟ ਲੱਗ ਜਾਂਦਾ। ਇਹ ਤਾਂ ਕਰਨ ਦਾ ਵੀ ਫੇਵਰਟ ਅਚਾਰ ਆ ਮਿਰਚ ਦਾ, ਹਨਾ ਕਰਨ? ਹਾਂਜੀ, ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਹਨਾ ਕੱਟ ਲਏ ਲਾ। ਤੇ ਇਹ ਪਾਉਣਾ ਆਪਾਂ ਇੱਕ ਲੈਣਾ ਕੱਚ ਦਾ ਜਾਰ। ਵੈਸੇ ਇਹ ਕੱਚ ਦਾ ਜਾਰ ਆਮ ਹਰੇਕ ਘਰ ਵਿੱਚ ਹੁੰਦਾ, ਜਿਹੜਾ ਹੁੰਦਾ ਆਪਣੇ ਕੋਲ ਜੈਮ ਹੁੰਦਾ, ਜੈਮ ਵਾਲੇ ਜੈਮ ਕੱਚ ਦੇ ਜਾਰ ਵਿੱਚ ਹੀ ਆਉਂਦਾ, ਹਨਾ। ਮੈਂ ਉਹ ਸਾਂਭ ਕੇ ਰੱਖ ਲੈਂਦੀ ਹੁੰਦੀ ਆ, ਕੱਚ ਦੇ ਜਾਰ ਦੀ ਲੋੜ ਪੈਂਦੀ ਰਹਿੰਦੀ ਆ। ਵੱਡਾ ਛੋਟਾ ਜਿਹੜਾ ਤੁਸੀਂ ਮਰਜ਼ੀ ਲੈ ਸਕਦੇ ਹੋ, ਹਨਾ। ਇਹਦੇ ਵਿੱਚ ਆਪਾਂ ਪਾ ਦੇਣੀਆਂ ਮਿਰਚਾਂ। ਇਸ ਤਰ੍ਹਾਂ ਕੱਚ ਦੇ ਜਾਰ ਵਿੱਚ ਮਿਰਚਾਂ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਹੈਗੀਆਂ। ਸਾਰੇ ਬੀਜ ਵਿੱਚ ਪਾਤੇ, ਵਿੱਚ ਪਾ ਦੇਣਾ ਆਪਾਂ ਥੋੜ੍ਹੀ ਜਿਹੀ ਹਲਦੀ, ਜਿੰਨੀ ਤੁਸੀਂ ਲੋੜ ਅਨੁਸਾਰ ਪਾਉਣੀ। ਮੈਂ ਥੋੜ੍ਹੀ ਜਿਹੀ ਪਾਉਂਦੀ, ਬਾਹਲੀ ਨਹੀਂ ਪਾਉਂਦੀ ਕਿਉਂਕਿ ਮਿਰਚਾਂ ਥੋੜ੍ਹੀਆਂ ਹੀ ਆ। ਵਿੱਚ ਪਾ ਦੇਣਾ ਨਮਕ,
ਨੂਨ।
ਹਾਂ ਨੂਣ, ਤੇ ਵਿੱਚ ਪਾਣਾ ਨਿੰਬੂ ਆ ਵਿੱਚ ਪਾਏ ਹੋਏ ਤੇ ਰਸ, ਤੇ ਵਿੱਚ ਪਾਇਆ ਸਿਰਕਾ, ਆਪਾਂ ਇਹ ਪਾ ਦੇਣਾ ਵਿੱਚ। ਇਹ ਵਿੱਚ ਪਾ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਤੇ ਇਹਨੂੰ ਹਿਲਾ ਦੇਣਾ, ਸਾਰਾ ਇੱਕੋ ਜਿਹਾ ਕਰ ਦੇਣਾ।
ਨਾ ਢੱਕਣ ਖੁੱਲਦਾ ਨੀਗਾ, ਜਿਹੜਾ ਜੈਮ ਆ ਢੱਕਣ ਦੇ ਐਨ ਘੁੱਟ ਕੇ ਲੱਗ ਜਾਂਦੇ ਆ। ਤੇ ਬਸ ਦੋ ਤਿੰਨ ਦਿਨ ਆਪਾਂ ਇੱਦਾਂ ਪਾ ਕੇ ਬਸ ਹੁਣ ਦੋ ਕੁ ਦਿਨ ਧੁੱਪ ਲਵਾਉਣੀ ਤੇ ਅਚਾਰ ਆਪਣਾ ਖਾਣ ਲਈ ਤਿਆਰ ਹੋ ਜਾਣਾ। ਤੇ ਬਿਲਕੁਲ ਵੀ ਤੇ ਅਚਾਰ ਖਰਾਬ ਨਹੀਂ ਹੁੰਦਾ ਇਹ। ਸਿਰਕਾ ਤੇ ਨਿੰਬੂ ਦਾ ਸੱਤ ਪਾਇਆ ਹੁੰਦਾ। ਤੇ ਜਦੋਂ ਆਪਾਂ ਮਿਰਚਾਂ ਖਾਧੀਆਂ ਗਈਆਂ, ਸਾਰਾ ਅਚਾਰ ਮੁੱਕ ਗਿਆ, ਆਪਾਂ ਦੁਬਾਰੇ ਫੇਰ ਇਸ ਵਿੱਚ ਨਿੰਬੂ, ਮਿਰਚਾਂ ਹੋਰ ਕੁਛ ਪਾ ਸਕਦੇ ਹੋ। ਨਿੰਬੂ ਆਪਣੇ ਤੁਹਾਨੂੰ ਪਤਾ ਪੱਕੇ ਹੈ ਨਹੀਂ ਸੀਗੇ, ਮਿਰਚਾਂ ਹੀ ਸੀਗੀਆਂ ਤੇ ਮੈਂ ਮਿਰਚਾਂ ਕੁਛ ਲਾਲ ਮਿਰਚਾਂ ਸੀ, ਕੁਛ ਸੀਗੀਆਂ ਹਰੀਆਂ, ਤੇ ਮੈਂ ਵਿੱਚ ਪਾ ਤਾ ਤੇ ਆਪਣਾ ਅਚਾਰ ਬਣ ਕੇ ਹੋ ਗਿਆ ਤਿਆਰ। ਬਸ ਦੋ ਦਿਨ ਧੁੱਪ ਲਵਾ ਦਿਓ ਇਹਦੀ ਤੇ ਅਚਾਰ ਬਿਲਕੁਲ ਤਿਆਰ ਆ ਖਾਣ ਨੂੰ। ਤੇ ਆਪਣਾ ਅਚਾਰ ਦੇਖ ਸਕਦੇ ਹੋ ਬਿਲਕੁਲ ਵਿੱਚ ਰਚ ਗਿਆ, ਰਚ ਜਾਣਾ, ਆਪਾਂ ਧੁੱਪੇ ਰੱਖ ਦੇਣਾ, ਦੋ ਦਿਨ ਧੁੱਪ ਲਵਾ ਲਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਹੜੇ ਕਮੈਂਟ ਵੀਰ ਭੈਣ ਕਰਦੇ ਆ ਹਨਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ। ਤੇ ਬਾਏ ਬਾਏ, ਕੱਲ੍ਹ ਨੂੰ ਮਿਲਦੇ ਆ ਨੈਕਸਟ ਕਿਸੇ ਵੀਡੀਓ ਜਾਂ ਬਲੌਗ ਵਿੱਚ। Bye bye.